ਜਿਹੜੇ ਬੀ ਐੱਲ ਓ ਦੀ ਡਿਊਟੀ ਕੱਟ ਦਿਆਂਗੇ, ਦੂਸਰੇ ਪਾਸੇ ਉਹਨਾਂ ਨੇ ਬੀ ਐੱਲ ਓ ਦੀ ਹੋਰ ਡਿਊਟੀ ਲਗਾਤੀ। ਇੱਕ ਪਾਸੇ ਇਹਨਾਂ ਨੇ ਕਿਹਾ ਕਿ ਔਰਤਾਂ ਦੀ ਪਿੱਤਰੀ ਅ, ਬੂਥਾਂ ਤੇ ਡਿਊਟੀ ਲਾਵਾਂਗੇ ਕਿਉਂਕਿ ਸਰਦੀ ਦਾ ਮੌਸਮ ਹੈਗਾ ਔਰ ਅਸੀਂ ਚਾਹੁੰਦੇ ਹਾਂ ਕਿ ਔਰਤਾਂ ਨੂੰ ਪਰੇਸ਼ਾਨ ਨਾ ਹੋਣਾ ਚਾਹੀ ਨਾ ਹੋਣ। ਦੂਸਰੇ ਪਾਸੇ ਉਹਨਾਂ ਦੀ ਜਦੋਂ ਡਿਊਟੀਆਂ ਆਉਂਦੀਆਂ ਤਾਂ ਉਹ ਪਿੱਤਰੀ ਵਿਭਾਗਾਂ ਅ, ਪਿੱਤਰੀ ਬਲਾਕਾਂ ਨੂੰ ਛੱਡ ਕੇ ਦੂਰ ਦੂਰ ਸੱਠ ਸੱਠ ਸੱਤਰ ਸੱਤਰ ਕਿਲੋਮੀਟਰ ਦੀ ਦੂਰੀ ਤੇ ਉਹਨਾਂ ਨੂੰ ਅ, ਲਗਾਇਆ ਗਿਆ, ਜੋ ਕਿ ਇਹਨਾਂ ਦਾ ਜਿਹੜਾ ਨਾਦਰਸ਼ਾਹੀ ਔਰ ਤਾਨਾਸ਼ਾਹੀ ਫਰਮਾਨ ਹੈ। ਇੱਥੋਂ ਇੱਥੋਂ ਦੀ ਡੀਸੀ, ਇੱਥੋਂ ਦੇ ਏਡੀਸੀ, ਇੱਥੋਂ ਦੇ ਜਿੰਨਾ ਵੀ ਅਮਲਾ ਫੈਲਾ ਹੈਗਾ, ਇਹਨਾਂ ਨੇ ਸਿਰਫ ਔਰ ਸਿਰਫ ਇਹਨਾਂ ਨੂੰ ਅਧਿਆਪਕ ਹੀ ਦਿਖਦੇ ਹੈ। ਇਸ
ਇਹਨਾਂ ਨੇ ਬੀਐਲਓਜ਼ ਦੀਆਂ ਡਿਊਟੀਆਂ ਹੋਰ ਬੀਐਲਓਜ਼ ਦੀਆਂ ਡਿਊਟੀਆਂ ਵੀ ਲਗਾ ਕੇ ਔਰ ਦੂਰ ਦੂਰ, ਪਹਿਲਾਂ ਤਾਂ ਅ, ਜਿਹੜੀਆਂ ਡਿਊਟੀਆਂ ਨੇੜੇ ਸੀਗੀਆਂ, ਉਹ ਡਿਊਟੀਆਂ ਇਹਨਾਂ ਨੇ ਹੋਰ ਦੂਰ ਕਰਕੇ ਅ, ਜਿਹੜੀਆਂ ਲਗਾਈਆਂ ਹੈਗੀਆਂ। ਤੇ ਔਰ ਰਿਹਰਸਲ ਦੇ ਦੌਰਾਨ ਹੀ ਉਹਨਾਂ ਨੇ ਇਸ ਤਰ੍ਹਾਂ ਦੇ ਨਾਲ ਅ, ਅਧਿਆਪਕਾਂ ਦੇ ਨਾਲ ਪੇਸ਼ ਆਏ ਵੀ ਜਿਸ ਤਰ੍ਹਾਂ ਦੇ ਨਾਲ ਪਤਾ ਨਹੀਂ ਅਸੀਂ ਇਹਨਾਂ ਦੇ ਕਿਤੇ ਅ, ਅ, ਗੁਲਾਮ ਹੁੰਦੇ ਹਾਂ। ਤੋ ਇਹ ਇਹ ਗੱਲ ਠੀਕ ਨਹੀਂ ਹੈਗੀ। ਏਡੀਸੀ ਐਸਡੀਐਮ ਜਲਾਲਾਬਾਦ ਨੂੰ ਵੀ ਅਸੀਂ ਇਹ ਅਸੀਂ ਇਹ, ਅ, ਦੱਸਣਾ ਚਾਹੁੰਦੇ ਹਾਂ ਕਿ ਜੇਕਰ ਅਧਿਆਪਕਾਂ ਦੇ ਨਾਲ ਇਹ ਅੱਗੇ ਤੋਂ ਇਸੇ ਤਰ੍ਹਾਂ ਦੇ ਨਾਲ ਮਿਸਬਿਹੇਵ ਕਰਨਗੇ ਤਾਂ ਇਸ ਦਾ ਜਥੇਬੰਦੀ ਜਿਹੜਾ ਹੈ ਉਹ ਵਿਰੋਧ ਵੀ ਕਰਦੀ ਹੈ ਔਰ ਅਗਲੀ ਵਾਰ ਜੇ ਇਸ ਤਰ੍ਹਾਂ ਦੀ ਕੋਈ ਗੱਲਬਾਤ ਹੋਏਗੀ ਤਾਂ ਅਸੀਂ ਜਲਾਲਾਬਾਦ ਐਸਡੀਐਮ ਦੇ ਬ- ਬਾਹਰ ਮੂਹਰੇ ਵੀ ਉੱਥੇ ਧਰਨਾ ਲਾਵਾਂਗੇ। ਸੋ ਸਤ ਬਹੁਤ ਹੀ ਸਤਿਕਾਰਯੋਗ ਅਧਿਆਪਕ ਸਾਥੀਓ, ਮੈਂ ਗੁਰਵਿੰਦਰ ਸਿੰਘ, ਜ਼ਿਲ੍ਹਾ ਪ੍ਰਧਾਨ ਡੈਮੋਕ੍ਰੇਟਿਕ ਟੀਚਰ ਫਰੰਟ ਪੰਜਾਬ, ਜ਼ਿਲ੍ਹਾ ਫਾਜ਼ਿਲਕਾ। ਸਾਥੀਓ, ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਦੀਆਂ ਜਿਹੜੀਆਂ ਚੋਣਾਂ ਹੋ ਰਹੀਆਂ, ਇਸ ਦੇ ਵਿੱਚ ਅ, ਜ਼ਿਲ੍ਹਾ ਫਾਜ਼ਿਲਕਾ ਦੇ ਵਿੱਚ ਬੀਐਲਓ ਦੀਆਂ ਜਿਹੜੀਆਂ ਡਿਊਟੀਆਂ ਚੋਣਾਂ ਕਰਾਉਣ ਦੇ ਵਿੱਚ ਲਗਾਈਆਂ ਗਈਆਂ ਔਰ ਪਿਛਲੇ ਕਈ ਦਿਨਾਂ ਤੋਂ ਉਹ ਇਸ ਦੇ ਲਈ ਵਿਰੋਧ ਵੀ ਪ੍ਰਗਟ ਕਰ ਰਹੇ ਹੈ ਔਰ ਸੰਘਰਸ਼ ਕਰ ਰਹੇ ਹੈ ਕਿ ਸਾਡਾ ਅਸੀਂ ਆਲਰੇਡੀ ਇਲੈਕਸ਼ਨ ਕਮਿਸ਼ਨ ਦਾ ਹਿੱਸਾ ਹੈਗੇ ਆ, ਸਾਡਾ ਚੋਣਾਂ ਕਰਵਾਉਣ ਦੇ ਵਿੱਚ ਸਾਡਾ ਜਿਹੜਾ ਇਹ ਕੰਮ ਹੈ ਨਹੀਂ। ਔਰ ਇਸ ਦੇ ਦੌਰਾਨ ਦੋ ਵਾਰ, ਇੱਕ ਵਾਰ ਏਡੀਸੀ ਨਾਲ ਮੀਟਿੰਗ ਹੋਈ ਹੈ ਔਰ ਦੂਸਰੀ ਵਾਰੀ ਇਹਨਾਂ ਦੀ ਮੀਟਿੰਗ ਏਡੀਸੀ ਡੀ ਦੇ ਨਾਲ ਵੀ ਇਹ ਮੀਟਿੰਗ ਹੋਈ ਔਰ ਲਗਾਤਾਰ ਪ੍ਰਸ਼ਾਸਨ ਨੇ ਇਹ ਵਿਸ਼ਵਾਸ ਦਵਾਇਆ ਕਿ ਤੁਹਾਡੀ ਜਿਹੜੀਆਂ ਡਿਊਟੀਆਂ ਨੇ ਉਹ ਇਸ ਵਿੱਚ ਨਹੀਂ ਲਗਾਈਆਂ ਜਾਣਗੀਆਂ ਅ, ਔਰ ਜਿਹੜੀਆਂ ਅ, ਜਿਹੜੀਆਂ ਡਿਊਟੀਆਂ ਨੇ, ਬਾਕੀ ਜਿਹੜੀਆਂ ਡਿਊਟੀਆਂ ਹੈਗੀਆਂ ਨੇ, ਉਹ ਬਲਾਕ ਪੱਧਰੀ ਲਗਾਈਆਂ ਜਾਣਗੀਆਂ। ਪਰ ਇਸ ਦੇ ਬਾਵਜੂਦ ਵੀ ਪ੍ਰਸ਼ਾਸਨ ਦੀ ਇਹ ਨਲਾਇਕੀ ਦੇਖੋ ਤੁਸੀਂ ਕਿ ਇਹਨਾਂ ਨੇ ਬੀਐਲਓਜ਼ ਦੀਆਂ ਡਿਊਟੀਆਂ ਹੋਰ ਬੀਐਲਓਜ਼ ਦੀਆਂ ਡਿਊਟੀਆਂ ਵੀ ਲਗਾ ਕੇ ਔਰ ਦੂਰ ਦੂਰ, ਪਹਿਲਾਂ ਤਾਂ ਅ, ਜਿਹੜੀਆਂ ਡਿਊਟੀਆਂ ਨੇੜੇ ਸੀਗੀਆਂ, ਉਹ ਡਿਊਟੀਆਂ ਇਹਨਾਂ ਨੇ ਹੋਰ ਦੂਰ ਕਰਕੇ ਅ, ਜਿਹੜੀਆਂ ਲਗਾਈਆਂ ਹੈਗੀਆਂ। ਤੇ ਅਧਿਆਪਕ ਸਾਥੀਓ, ਇਹ ਸੰਘਰਸ਼ ਸਿਰਫ ਬੀਐਲਓ ਅਧਿਆਪਕਾਂ ਦਾ ਸੰਘਰਸ਼ ਨਹੀਂ ਹੈ। ਇਸ ਦੇ ਵਿੱਚ ਇਹਨਾਂ ਨੇ ਇਹ ਵੀ ਫੈਸਲਾ ਕੀਤਾ ਸੀਗਾ ਕਿ ਜਿਹੜੀਆਂ ਮਹਿਲਾ ਅਧਿਆਪਕ ਹੈਗੀਆਂ ਨੇ, ਉਹਨਾਂ ਨੂੰ ਪਿੱਤਰੀ ਬਲਾਕਾਂ ਦੇ ਵਿੱਚ ਉਹਨਾਂ ਦੀਆਂ ਜਿਹੜੀਆਂ ਡਿਊਟੀਆਂ ਲਗਾਈਆਂ ਜਾਣਗੀਆਂ। ਪਰ ਹਰ ਗੱਲ ਤੋਂ ਜਿਹੜਾ ਇਹ ਪ੍ਰਸ਼ਾਸਨ ਇਸ ਤੋਂ ਅ, ਲਗਾਤਾਰ ਭੱਜਿਆ ਹੈਗਾ ਔਰ ਅ, ਇਸ ਤੋਂ ਇਲਾਵਾ ਕਪਲ ਕੇਸ ਦੀਆਂ ਡਿਊਟੀਆਂ ਵੀ ਇਹਨਾਂ ਨੂੰ ਕੱਟਣ ਵਾਸਤੇ ਕਹੀਆਂ ਸੀ ਵੀ ਕਪਲ ਕੇਸ ਦੇ ਵਿੱਚ ਵੀ ਜਿਹੜਾ ਹੈ ਰਾਹਤ ਦਿੱਤੀ ਜਾਵੇ। ਪਰ ਇਸ ਦੇ ਬਾਵਜੂਦ ਵੀ ਦੁਬਾਰਾ ਜਿਹੜੀਆਂ ਇਲੈਕਸ਼ਨ ਡਿਊਟੀਆਂ ਜਿਹੜੀਆਂ ਰਾਤ ਆਈਆਂ, ਉਹਦੇ ਵਿੱਚ ਬੀਐਲਓਸ ਦੀਆਂ ਡਿਊਟੀਆਂ ਵੀ ਲਗਾਈਆਂ ਗਈਆਂ, ਮਹਿਲਾ ਅਧਿਆਪਕਾਂ ਦੀਆਂ ਡਿਊਟੀਆਂ ਵੀ ਜਿਹੜੀਆਂ ਉਹ ਪਿੱਤਰੀ ਬਲਾਕਾਂ ਦੇ ਵਿੱਚ ਲਗਾਈਆਂ ਨਹੀਂ ਗਈਆਂ।
ਬੀ ਐੱਲ ਓ ਯੂਨੀਅਨ ਨੇ ਕੱਲ ਅੱਠ ਤਰੀਕ ਨੂੰ ਜਿਹੜਾ ਇਹ ਕੱਲ ਧਰਨਾ ਕਾਲ ਦਿੱਤੀ ਹੋਈ ਹੈ ਡੀ ਸੀ ਦਫਤਰ ਫਾਜ਼ਿਲਕਾ ਵਿਖੇ, ਉਸ ਦਾ ਅਸੀਂ ਡੈਮੋਕ੍ਰੈਟਿਕ ਟੀਚਰ ਫਰੰਟ ਫਾਜ਼ਿਲਕਾ ਵੱਲੋਂ ਇਹਦੀ ਅਸੀਂ ਹਮਾਇਤ ਕਰਦੇ ਹਾਂ ਔਰ ਬਾਕੀ ਸਾਥੀਆਂ ਨੂੰ ਤੇ ਜਨਤਕ ਜਥੇਬੰਦੀਆਂ ਨੂੰ ਇਹ ਅਪੀਲ ਕਰਦੇ ਹਾਂ ਕਿ ਇਹ ਸਿਰਫ ਮਸਲਾ ਬੀ ਐੱਲ ਓਜ਼ ਦਾ ਮਸਲਾ ਨਹੀਂ ਹੈ, ਇਹ ਸਾਡੇ ਸਾਰੇ ਅਧਿਆਪਕਾਂ ਦਾ ਮਸਲਾ। ਔਰ ਅਸੀਂ ਕੱਲ ਜਿਹੜੀ ਇਸ ਅੱਠ ਤਰੀਕ ਨੂੰ ਜਿਹੜਾ ਇਹ ਇਕੱਠ ਕਰਨ ਜਾ ਰਹੇ ਆ, ਉਹਦੇ ਵਿੱਚ ਅਸੀਂ ਭਰਵੀਂ ਗਿਣਤੀ ਦੇ ਵਿੱਚ ਸ਼ਮੂਲੀਅਤ ਕਰਾਂਗੇ ਔਰ ਅਸੀਂ ਡੈਮੋਕ੍ਰੈਟਿਕ ਟੀਚਰ ਫਰੰਟ ਜ਼ਿਲ੍ਹਾ ਫਾਜ਼ਿਲਕਾ ਦਾ ਸਾਰਾ ਕਾਡਰ, ਸਮੁੱਚੀ ਸਾਡੀ ਜ਼ਿਲ੍ਹਾ ਕਮੇਟੀ ਔਰ ਜਿਹੜੇ ਵੀ ਸਾਡੇ ਨਾਲ ਲੋਕ ਜੁੜੇ ਹੋਏ ਆ, ਅਸੀਂ ਇਹਦੇ ਵਿੱਚ ਡਟ ਕੇ ਔਰ ਵੱਡੀ ਗਿਣਤੀ ਦੇ ਵਿੱਚ ਸ਼ਾਮਲ ਹੋਵਾਂਗੇ। ਇਸ ਦੇ ਨਾਲ ਨਾਲ ਅਸੀਂ ਜਲਾਲਾਬਾਦ ਐਸਡੀਐਮ ਦੀ ਅਸੀਂ ਇਹਦੇ ਵਿੱਚ ਗੱਲ ਰੱਖਣਾ ਚਾਹੁੰਦੇ ਹਾਂ ਕਿ ਪਿਛਲੇ ਦਿਨਾਂ ਦੇ ਵਿੱਚ ਜਦੋਂ ਰਿਹਰਸਲ ਦੇ ਦੌਰਾਨ ਉਹਨਾਂ ਨੇ ਅਧਿਆਪਕਾਂ ਦੇ ਨਾਲ ਬਹੁਤ ਮਿਸਬਿਹੇਵ ਕੀਤਾ ਔਰ ਰਿਹਰਸਲ ਦੇ ਦੌਰਾਨ ਹੀ ਉਹਨਾਂ ਨੇ ਇਸ ਤਰ੍ਹਾਂ ਦੇ ਨਾਲ ਅਧਿਆਪਕਾਂ ਦੇ ਨਾਲ ਪੇਸ਼ ਆਏ ਵੀ ਜਿਸ ਤਰ੍ਹਾਂ ਦੇ ਨਾਲ ਪਤਾ ਨਹੀਂ ਅਸੀਂ ਇਹਨਾਂ ਦੇ ਕਿਤੇ ਗੁਲਾਮ ਹੁੰਨੇ ਆ, ਤੋ ਇਹ ਇਹ ਗੱਲ ਠੀਕ ਨਹੀਂ ਹੈਗੀ। ਏਡੀਸੀ ਐਸਡੀਐਮ ਜਲਾਲਾਬਾਦ ਨੂੰ ਵੀ ਅਸੀਂ ਇਹ ਅਸੀਂ ਦੱਸਣਾ ਚਾਹੁੰਦੇ ਹਾਂ ਕਿ ਜੇਕਰ ਅਧਿਆਪਕਾਂ ਦੇ ਨਾਲ ਇਹ ਅੱਗੇ ਤੋਂ ਇਸੇ ਤਰ੍ਹਾਂ ਦੇ ਨਾਲ ਮਿਸਬਿਹੇਵ ਕਰਨਗੇ ਤਾਂ ਇਸ ਦਾ ਜਥੇਬੰਦੀ ਜਿਹੜਾ ਹੈ ਉਹ ਵਿਰੋਧ ਵੀ ਕਰਦੀ ਹੈ ਔਰ ਅਗਲੀ ਵਾਰ ਜੇ ਇਸ ਤਰ੍ਹਾਂ ਦੀ ਕੋਈ ਗੱਲਬਾਤ ਹੋਏਗੀ ਤਾਂ ਅਸੀਂ ਜਲਾਲਾਬਾਦ ਐਸਡੀਐਮ ਦੇ ਬਾਹਰ ਮੂਹਰੇ ਵੀ ਉੱਥੇ ਧਰਨਾ ਲਾਵਾਂਗੇ। ਸੋ ਸਾਥੀਓ, ਇੱਕ ਵਾਰ ਫਿਰ ਮੇਰੀ ਅਪੀਲ ਹੈਗੀ ਹੈ ਕਿ ਅਸੀਂ ਕੱਲ ਦੇ ਧਰਨੇ ਦੇ ਵਿੱਚ ਬੀ ਐੱਲ ਓ ਯੂਨੀਅਨ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੀਏ ਔਰ ਜਿੰਨਾ ਵੀ ਵੱਡਾ ਸੰਘਰਸ਼ ਸਾਨੂੰ ਕੱਲ ਲੜਨਾ ਪਿਆ, ਅਸੀਂ ਜਿਹੜਾ ਹੈ ਉਹਦੇ ਵਿੱਚ ਭਰਵੀਂ ਸ਼ਮੂਲੀਅਤ ਵਿੱਚ ਸ਼ਾਮਲ ਹੋਵਾਂਗੇ। ਧੰਨਵਾਦ।
ਹਾਂਜੀ, ਜ਼ਿਲ੍ਹਾ ਪ੍ਰਸ਼ਾਸਨ ਫਾਜ਼ਿਲਕਾ ਵੱਲੋਂ ਜਿਹੜਾ ਇਲੈਕਸ਼ਨ ਕਮਿਸ਼ਨ ਦੇ ਅੰਦਰ ਲੱਗਿਆ ਹੋਇਆ ਹੈ, ਉਹਨਾਂ ਨੇ ਆਪਣੇ ਦਿੱਤੇ ਹੋਏ ਬਿਆਨਾਂ ਦੇ ਵਿਰੁੱਧ ਭੁਗਤਦਿਆਂ ਹੋਇਆਂ ਵਾਅਦਾ ਖਿਲਾਫੀ ਕੀਤੀ ਹੈ। ਅਸੀਂ ਉਸ ਦਾ ਡਟਵਾਂ ਵਿਰੋਧ ਕਰਦੇ ਹਾਂ ਔਰ ਕੱਲ ਜਿਵੇਂ ਸਾਥੀ ਗੁਰਵਿੰਦਰ ਹੋਰਿਆਂ ਨੇ ਕਿਹਾ ਕਿ ਅਸੀਂ ਡੈਮੋਕ੍ਰੈਟਿਕ ਟੀਚਰਸ ਫਰੰਟ ਵੱਲੋਂ ਭਰਵੀਂ ਗਿਣਤੀ ਦੇ ਵਿੱਚ ਆਵਾਂਗੇ, ਇਹਦਾ ਕਾਰਨ ਇਹ ਹੈ ਕਿ ਔਰਤਾਂ ਦੀ ਡਿਊਟੀਆਂ ਇਹਨਾਂ ਨੇ ਖੁਦ ਮੰਨਿਆ ਕਿ ਅਸੀਂ ਪਿੱਤਰੀ ਬਲਾਕਾਂ ਦੇ ਵਿੱਚ ਲਗਾਵਾਂਗੇ ਔਰ ਕੱਲ ਕੱਲ ਦੇ ਉਹ ਬਿਆਨ ਹੈਗੇ ਆ। ਬਾਵਜੂਦ ਇਸ ਦੇ ਦੋ ਘੰਟੇ ਬਾਅਦ ਜਦੋਂ ਡਿਊਟੀਆਂ ਆਉਂਦੀਆਂ ਤਾਂ ਔਰਤਾਂ ਦੀਆਂ ਡਿਊਟੀਆਂ ਦੂਰ ਦੂਰ ਬਲਾਕਾਂ ਦੇ ਵਿੱਚ ਲਗਾਈਆਂ ਗਈਆਂ। ਫਾਜ਼ਿਲਕਾ ਬਲਾਕ ਦੀਆਂ ਔਰਤ ਅਧਿਆਪਕਾਵਾਂ ਦੀ ਡਿਊਟੀਆਂ ਖੂਈਆਂ ਸਰਵਰ, ਕਿਸੇ ਦੀ ਜਲਾਲਾਬਾਦ, ਕਿਸੇ ਦੀ ਅਬੋਹਰ ਲਗਾਈ ਗਈ ਹੈ। ਔਰ ਇਸੇ ਤਰ੍ਹਾਂ ਬਾਕੀ ਅਧਿਆਪਕ ਜਿਹੜੇ ਜਿਨ੍ਹਾਂ ਦੇ ਕਪਲ ਕੇਸ ਹੈ, ਉਹਨਾਂ ਨੂੰ ਕਿਸੇ ਤਰ੍ਹਾਂ ਦੀ ਕੋਈ ਛੂਟ ਨਹੀਂ ਦਿੱਤੀ ਹੈ ਬਹੁਤੇ ਅਧਿਆਪਕਾਂ ਨੂੰ। ਔਰ ਜਿਹੜੇ ਕ੍ਰੋਨਿਕਲ ਡਿਜ਼ੀਜ਼, ਉਹਨਾਂ ਦੀ ਵੀ ਪਹਿਲਾਂ ਡਿਊਟੀਆਂ ਆ ਗਈਆਂ ਸੀ, ਕਈ ਕੈਂਸਰ ਪੀੜਤ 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 ਅਧਿਆਪਕ ਸੀਗੇ, ਉਹਨਾਂ ਦੀ ਵੀ ਡਿਊਟੀਆਂ ਲਗਾ ਦਿੱਤੀਆਂ ਗਈਆਂ ਸੀਗੀਆਂ। ਉਹਦੇ ਬਾਰੇ ਹਾਲ ਦੀ ਘੜੀ ਸਾਨੂੰ ਨਹੀਂ ਜਾਣਕਾਰੀ ਹੈਗੀ ਕਿ ਉਹਨਾਂ ਦੀ ਦੁਬਾਰਾ ਤੋਂ ਲਾਈ ਹੈ ਜਾਂ ਨਹੀਂ ਲਾਈ, ਲੇਕਿਨ ਪਹਿਲੇ ਗੇੜ ਦੇ ਵਿੱਚ ਉਹਨਾਂ ਨੇ ਉਹਨਾਂ ਨੂੰ ਵੀ ਨਹੀਂ ਬਖਸ਼ਿਆ ਸੀਗਾ। ਅਸੀਂ ਇਹ ਮੰਨਦੇ ਹਾਂ ਕਿ ਇਹ ਮਸਲਾ ਪੂਰੇ ਅਧਿਆਪਕਾਂ ਦਾ ਮਸਲਾ ਹੈ, ਕਿਉਂਕਿ ਇਹਨਾਂ ਨੇ ਇਲੈਕਸ਼ਨ ਕਮਿਸ਼ਨ ਨੇ, ਜ਼ਿਲ੍ਹਾ ਫਾਜ਼ਿਲਕਾ ਨੇ ਸਾਰੇ ਦੇ ਸਾਰੇ ਅਧਿਆਪਕ ਹੀ ਲਗਾਏ ਹੈ ਇਲੈਕਸ਼ਨ ਕਮਿਸ਼ਨ ਦੇ ਵਿੱਚ। ਬਾਕੀ ਵਿਭਾਗਾਂ ਦਾ ਕੋਈ ਛਿਟਪੁੱਟ ਬੰਦਾ ਉਹਨਾਂ ਨੇ ਲਾਇਆ, ਕੋਈ ਕਿਸੇ ਤਰ੍ਹਾਂ ਦਾ ਡਿਪਾਰਟਮੈਂਟ ਵਾਈਜ਼ ਰੋਸਟਰ ਅਪਲਾਈ ਨਹੀਂ ਕੀਤਾ। ਔਰ ਬੂਥ ਘੱਟ ਹੋਣ ਦੇ ਬਾਵਜੂਦ ਵੀ ਇਹਨਾਂ ਨੇ ਬੀਐਲਓਜ਼ ਨੂੰ ਡਿਊਟੀਆਂ ਧੱਕੇ ਨਾਲ ਲਗਾਈਆਂ। ਇੱਕ ਪਾਸੇ ਮੰਨਦੇ ਰਹੇ ਕਿ ਅਸੀਂ ਅਧਿਆਪਕ ਜਿਹੜੇ ਬੀ ਐੱਲ ਓ ਦੀ ਡਿਊਟੀ ਕੱਟ ਦਿਆਂਗੇ। ਦੂਸਰੇ ਪਾਸੇ ਉਹਨਾਂ ਨੇ ਬੀ ਐੱਲ ਓ ਦੀ ਹੋਰ ਡਿਊਟੀ ਲਗਾਤੀ। ਇੱਕ ਪਾਸੇ ਇਹਨਾਂ ਨੇ ਕਿਹਾ ਕਿ ਔਰਤਾਂ ਦੀ ਪਿੱਤਰੀ ਬੂਥਾਂ ਤੇ ਡਿਊਟੀ ਲਾਵਾਂਗੇ ਕਿਉਂਕਿ ਸਰਦੀ ਦਾ ਮੌਸਮ ਹੈਗਾ ਔਰ ਅਸੀਂ ਚਾਹੁੰਦੇ ਹਾਂ ਕਿ ਔਰਤਾਂ ਨੂੰ ਪਰੇਸ਼ਾਨ ਨਾ ਹੋਣਾ ਚਾਹੀ ਨਾ ਹੋਣ। ਦੂਸਰੇ ਪਾਸੇ ਉਹਨਾਂ ਦੀ ਜਦੋਂ ਡਿਊਟੀਆਂ ਆਉਂਦੀਆਂ ਤਾਂ ਉਹ ਪਿੱਤਰੀ ਵਿਭਾਗਾਂ ਪਿੱਤਰੀ ਬਲਾਕਾਂ ਨੂੰ ਛੱਡ ਕੇ ਦੂਰ ਦੂਰ ਸੱਠ ਸੱਠ ਸੱਤਰ ਸੱਤਰ ਕਿਲੋਮੀਟਰ ਦੀ ਦੂਰੀ ਤੇ ਉਹਨਾਂ ਨੂੰ ਲਗਾਇਆ ਗਿਆ, ਜੋ ਕਿ ਇਹਨਾਂ ਦਾ ਜਿਹੜਾ ਨਾਦਰਸ਼ਾਹੀ ਔਰ ਤਾਨਾਸ਼ਾਹੀ ਫਰਮਾਨ ਹੈ। ਇੱਥੋਂ ਦੀ ਡੀ ਸੀ, ਇੱਥੋਂ ਦੇ ਏ ਡੀ ਸੀ, ਇੱਥੋਂ ਦੇ ਜਿੰਨਾ ਵੀ ਅਮਲਾ ਫੈਲਾ ਹੈਗਾ, ਇਹਨਾਂ ਨੇ ਸਿਰਫ ਔਰ ਸਿਰਫ ਇਹਨਾਂ ਨੂੰ ਅਧਿਆਪਕ ਹੀ ਦਿਖਦੇ ਹੈ। ਇਸ ਕਰਕੇ ਇਹ ਲੜਾਈ ਪੂਰਨ ਅਧਿਆਪਕਾਂ ਦਾ ਮਸਲਾ ਹੈਗਾ ਔਰ ਤੁਹਾਨੂੰ ਅਸੀਂ ਅਪੀਲ ਕਰਦੇ ਹਾਂ ਕਿ ਸਾਰੇ ਦੇ ਸਾਰੇ ਅਧਿਆਪਕ ਨੱਠ ਕੇ ਕੱਲ ਡੀਸੀ ਦਫ਼ਤਰ ਪਹੁੰਚੋ ਸਕੂਲ ਸਮੇਂ ਤੋਂ ਬਾਅਦ, ਔਰ ਜਿਹੜੇ ਜਿਹੜੇ ਅਧਿਆਪਕਾਂ ਦੀ ਦੇ ਨਾਲ ਧੱਕਾ ਹੋਇਆ ਉਹ ਸਾਰੇ ਉੱਥੇ ਪਹੁੰਚਣ ਤਾਂ ਕਿ ਆਪਣੇ ਧੱਕੇ ਦਾ ਜਿਹੜਾ ਜਵਾਬ ਹੈ ਅਸੀਂ ਆਪਣੇ ਏਕੇ ਨਾਲ ਦੇ ਸਕੀਏ। ਇਸੇ ਦੇ ਵਿੱਚੋਂ ਅਸੀਂ ਡੈਮੋਕ੍ਰੇਟਿਕ ਟੀਚਰਸ ਫਰੰਟ ਨੇ ਫੈਸਲਾ ਕੀਤਾ ਹੈ ਕਿ ਕੱਲ ਅਸੀਂ ਬੀ ਐੱਲ ਓ ਯੂਨੀਅਨ ਵੱਲੋਂ ਜਿਹੜਾ ਲਗਾਇਆ ਗਿਆ ਲਗਾਇਆ ਜਾ ਰਿਹਾ ਧਰਨਾ, ਉਹਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਸ਼ਮੂਲੀਅਤ ਕਰਾਂਗੇ। ਤੁਹਾਡਾ ਬਹੁਤ ਬਹੁਤ ਧੰਨਵਾਦ।